Jagbani ਟੀਵੀ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਨਹਿਰ ਦੇ ਵਿੱਚ ਗਿਆਰਾਂ ਬੰਦੇ ਡਿੱਗੇ ਸੀਗੇ, ਉਸੇ ਨਹਿਰ ਦੇ ਵਿੱਚ ਇੱਕ ਹੋਰ ਵੱਡਾ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਮੁੜ ਤੋਂ ਇਸ ਨਹਿਰ ਦੇ ਵਿੱਚ ਇੱਕ ਗੱਡੀ ਡਿੱਗ ਗਈ ਹੈ। ਜੀ ਹਾਂ, ਦੱਸੇ ਕਿ ਬਠਿੰਡਾ ਦੀ ਸਰਹਿੰਦ ਨਹਿਰ ਦੇ ਵਿੱਚ ਇੱਕ ਹੋਰ ਵੱਡਾ ਹਾਦਸਾ ਵਾਪਰਿਆ। ਇੱਥੇ ਬੰਦੇ ਸਮੇਤ ਜੋ ਹੈ ਗੱਡੀ ਨਹਿਰ ਦੇ ਵਿੱਚ ਜਾ ਡਿੱਗੀ, ਤਾਂ ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਭਾਜੜਾਂ ਪੈ ਗਈਆਂ। ਪੂਰੇ ਇਲਾਕੇ ਦੇ ਵਿੱਚ ਇੱਕ ਵਾਰ ਫਿਰ ਤੋਂ ਹੜਕੰਪ ਮਚ ਜਾਂਦਾ ਹੈ। ਤਾਂ ਦੱਸੇ ਕਿ ਕੁਝ ਦਿਨ ਪਹਿਲਾਂ ਹੀ ਜੋ ਹੈ ਇੱਕ ਗੱਡੀ ਗਿਆਰਾਂ ਬੰਦਿਆਂ ਸਮੇਤ, ਜਿਸ ਦੇ ਵਿੱਚ ਬੱਚੇ ਵੀ ਸਵਾਰ ਸੀਗੇ, ਤਾਂ ਉਹ ਸਰਹਿੰਦ ਨਹਿਰ ਦੇ ਵਿੱਚ ਜਾ ਡਿੱਗੀ ਸੀ। ਹਾਲਾਂਕਿ ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੀ। ਗਿਆਰਾਂ ਬੰਦਿਆਂ ਨੂੰ ਬਚਾ ਲਿਆ ਗਿਆ ਸੀਗਾ ਸੁਰੱਖਿਅਤ ਪੁਲਿਸ ਕਰਮੀਆਂ ਦੇ ਵੱਲੋਂ, ਤੇ ਜਿਸ ਤੋਂ ਬਾਅਦ ਦੱਸਦੇ ਕਿ ਹੁਣ ਮੁੜ ਤੋਂ ਵੱਡਾ ਹਾਦਸਾ ਹੋਇਆ ਹੈ। ਬਠਿੰਡਾ ਦੀ ਸਰਹਿੰਦ ਨਹਿਰ ਦੇ ਵਿੱਚ ਇੱਕ ਹੋਰ ਗੱਡੀ ਜਾ ਡਿੱਗਦੀ ਹੈ ਤੇ ਹਾਦਸਾ ਦੱਸਦੇ ਕਿ ਦੇਰ ਰਾਤ ਵਾਪਰਿਆ ਦੱਸਿਆ ਜਾ ਰਿਹਾ ਤੇ ਅੱਧੀ ਰਾਤ ਨੂੰ ਹੀ ਪ੍ਰਸ਼ਾਸਨ ਨੂੰ ਭਾਜੜਾਂ ਪੈ ਜਾਂਦੀਆਂ ਨੇ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਦੇਰ ਰਾਤ ਨੂੰ ਜਦੋਂ ਇਹ ਹਾਦਸਾ ਵਾਪਰਿਆ ਤਾਂ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਆਲੇ ਦੁਆਲੇ ਦੇ ਲੋਕ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਇਹ ਵਿਅਕਤੀ ਨੂੰ ਜੋ ਹੈ, ਜੋ ਕਾਰ ਦੇ ਵਿੱਚ ਸਵਾਰ ਸੀਗਾ, ਜਿਸ ਦੀ ਗੱਡੀ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ, ਉਸ ਨੂੰ ਬਚਾਇਆ ਜਾਂਦਾ ਹੈ। ਤਾਂ ਦੱਸਦੇ ਕਿ ਗਨੀਮਤ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜੋ ਵਿਅਕਤੀ ਇਸ ਗੱਡੀ ਦੇ ਵਿੱਚ ਸਵਾਰ ਸੀਗਾ, ਉਸ ਵਿਅਕਤੀ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਜਾਂਦਾ ਹੈ ਤੇ ਨਾਲ ਹੀ ਨਾਲ ਉਸ ਦੀ ਗੱਡੀ ਨੂੰ ਵੀ ਦੇਖ ਸਕਦੇ ਹੋ ਕਿ ਕ੍ਰੇਨ ਦੀ ਮਦਦ ਦੇ ਨਾਲ ਜੋ ਹੈ ਬਾਹਰ ਨਹਿਰ ਦੇ ਵਿੱਚੋਂ ਕੱਢਿਆ ਜਾਂਦਾ ਹੈ। ਤਾਂ ਐਂਬੂਲੈਂਸ ਗੱਡੀਆਂ ਜੋ ਹੈ ਮੌਕੇ ਤੇ ਮੰਗਵਾ ਲਈਆਂ ਜਾਂਦੀਆਂ ਨੇ ਤਾਂ ਕਿ ਜੇਕਰ ਕੋਈ ਵੀ ਅਣਹੋਣੀ ਵਾਪਰਦੀ ਹੈ, ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਹੈ, ਤਾਂ ਮੌਕੇ ਤੇ ਐਂਬੂਲੈਂਸ ਹੋਣੀ ਜ਼ਰੂਰੀ ਹੈ। ਸੋ ਵੇਖ ਸਕਦੇ ਹੋ ਕਿ ਪੁਖਤਾ ਇੰਤਜ਼ਾਮ ਇੱਥੇ ਜ਼ਰੂਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਕਿ ਕਿਸੇ ਤਰੀਕੇ ਦੀ ਕੋਈ ਵੀ ਘਟਨਾ ਇੱਥੇ ਨਾ ਵਾਪਰੇ ਗਲਤ, ਤਾਂ ਪੁਲਿਸ ਪ੍ਰਸ਼ਾਸਨ ਮੌਕੇ ਤੇ ਇੱਕਦਮ ਪਹੁੰਚ ਗਿਆ ਤੇ ਉਸ ਵਿਅਕਤੀ ਨੂੰ ਜੋ ਕਿ ਨਹਿਰ ਦੇ ਵਿੱਚ ਗੱਡੀ ਸਮੇਤ ਜਾ ਡਿੱਗਦਾ, ਉਸ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਜਾਂਦਾ ਹੈ। ਤਾਂ ਇੱਥੇ ਦੱਸਿਆ ਜਾ ਰਿਹਾ ਹੈ ਹਾਦਸਾ ਦਰਅਸਲ ਅਵਾਰਾ ਪਸ਼ੂਆਂ ਦੇ ਕਾਰਨ ਵਾਪਰਿਆ। ਜੋ ਵਿਅਕਤੀ ਸੀਗਾ ਜੋ ਨਹਿਰ ਦੇ ਵਿੱਚ ਜਾ ਡਿੱਗਿਆ ਆਪਣੀ ਗੱਡੀ ਦੇ ਨਾਲ, ਉਸਨੇ ਦੱਸਿਆ ਹੈ ਕਿ ਜਿਹੜਾ ਇੱਕੋਦਮ ਗੱਡੀ ਦੇ ਅੱਗੇ ਅਵਾਰਾ ਪਸ਼ੂ ਆ ਗਏ। ਜਦੋਂ ਉਹ ਨਹਿਰ ਦੇ ਕੋਲੋਂ ਲੰਘ ਰਿਹਾ ਸੀਗਾ ਤਾਂ ਅਵਾਰਾ ਪਸ਼ੂਆਂ ਨੂੰ ਬਚਾਉਂਦੇ ਹੋਏ ਉਸ ਦੀ ਗੱਡੀ ਦਾ ਸੰਤੁਲਨ ਵਿਗੜਿਆ ਤੇ ਸੰਤੁਲਨ ਵਿਗੜਨ ਤੋਂ ਬਾਅਦ ਗੱਡੀ ਜੋ ਹੈ ਸਿੱਧੀ ਨਹਿਰ ਦੇ ਵਿੱਚ ਜਾ ਡਿੱਗੀ। ਤਾਂ ਗਨੀਮਤ ਰਹੀ ਕਿ ਜਦੋਂ ਗੱਡੀ ਨਹਿਰ ਦੇ ਵਿੱਚ ਡਿੱਗੀ ਤਾਂ ਆਲੇ ਦੁਆਲੇ ਦੇ ਲੋਕਾਂ ਨੂੰ ਇਸ ਬਾਰੇ ਪਤਾ ਲੱਗਿਆ। ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ, ਰਾਹਗੀਰਾਂ ਦੇ ਵੱਲੋਂ ਜੋ ਹੈ ਜਲਦ ਮਦਦ ਕੀਤੀ ਗਈ ਇਸ ਵਿਅਕਤੀ ਦੀ, ਉਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਤੇ ਫਿਰ ਪੁਲਿਸ ਨੂੰ ਵੀ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ। ਜੇਸੀਬੀ ਦੀਆਂ ਗੱਡੀਆਂ ਉੱਥੇ ਤੁਸੀਂ ਵੇਖ ਸਕਦੇ ਹੋ, ਜੇਸੀਬੀ ਦੀਆਂ ਕਰੇਨਾਂ ਜੋ ਹੈ ਉੱਥੇ ਮੌਕੇ ਤੇ ਪਹੁੰਚ ਗਈਆਂ, ਜਿਨ੍ਹਾਂ ਦੇ ਵੱਲੋਂ ਗੱਡੀ ਨੂੰ ਬਾਹਰ ਕੱਢਿਆ ਗਿਆ, ਬੰਦੇ ਨੂੰ ਬਾਹਰ ਕੱਢਿਆ ਗਿਆ ਸੁਰੱਖਿਅਤ। ਸੋ ਜਾਨੀ ਨੁਕਸਾਨ ਤੋਂ ਜੋ ਹੈ ਬਚਾ ਰਿਹਾ ਹੈ। ਲੇਕਿਨ ਦੇਰ ਰਾਤ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵੱਡਾ ਹਾਦਸਾ ਜਿਹੜਾ ਇੱਥੇ ਵਾਪਰਿਆ ਤੇ ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਸਿਰਫ ਇੱਕ ਬੰਦਾ ਇਸ ਗੱਡੀ ਦੇ ਵਿੱਚ ਸਵਾਰ ਸੀ, ਜਿਸ ਨੂੰ ਸੁਰੱਖਿਅਤ ਜੋ ਹੈ ਬਾਹਰ ਕੱਢ ਲਿਆ ਜਾਂਦਾ ਹੈ। ਤਾਂ ਕੀ ਕੁਝ ਬਿਆਨ ਮੌਕੇ ਤੇ ਲੋਕਾਂ ਦੇ ਸਾਹਮਣੇ ਆਏ ਨੇ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਕਿਹਾ ਗਿਆ ਇਸ ਪੂਰੇ ਮਾਮਲੇ ਨੂੰ ਲੈ ਕੇ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਕਹਿਣਾ ਚਾਹੁੰਦੇ ਹੋ, ਹਾਦਸੇ ਹੋ ਰਹੇ ਨੇਗੇ ਨਹਿਰ ਪੱਕੀ?
ਸਰ, ਮੈਂ ਛੇ ਨੰਬਰ ਵਾਰਡ ਦਾ ਐਮਸੀ ਬੇਅੰਤ ਸਿੰਘ ਰੰਧਾਵਾ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਿਹੜੀ ਨਹਿਰ ਹੈ, ਸੇਫਟੀ ਕੋਈ ਨਹੀਂ। ਇਸ ਤੋਂ ਪਹਿਲਾਂ ਨਹਿਰ ਕੱਚੀ ਸੀ, ਇਹਦੇ ਨਾਲ ਨਾ ਤਿੰਨ ਤਿੰਨ ਫੁੱਟ ਦੀ ਦੀਵਾਰ ਲੱਗੀ ਸੀ। ਜਿਵੇਂ ਹੁਣ ਅੱਜ ਇਹ ਗੱਡੀ ਡਿੱਗੀ ਹੈ, ਭਾਈ ਸਾਹਿਬ ਕਹਿ ਰਹੇ ਨੈਸ਼ਨਲ ਕਲੋਨੀ ਤੋਂ ਨਹਿਰ ਦੇ ਉੱਪਰ ਚੜ੍ਹ ਰਹੇ ਸੀ, ਇਹਨਾਂ ਨੂੰ ਪਸ਼ੂ ਆਏ, ਪਤਾ ਹੀ ਨਹੀਂ ਲੱਗਿਆ, ਸਿੱਧਾ ਨਹਿਰ ਦੇ ਵਿੱਚ ਗਿਰ ਗਏ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਲਦ ਤੋਂ ਜਲਦ ਇਹਦੇ ਉੱਤੇ ਜਿਹੜੀ ਦੋ ਦੋ ਚਾਰ ਚਾਰ ਫੁੱਟ ਇਹਦੀ ਚਾਰ ਦੀਵਾਰੀ ਕਰਾਈ ਜਾਵੇ, ਤਾਂ ਕਿ ਜਿਹੜੇ ਕੀਮਤੀ ਜਾਨਾਂ ਜਾਂ ਗੱਡੀਆਂ ਨਹਿਰ ਦੇ ਵਿੱਚ ਨਾ ਜਾਣ।
ਸ- ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਅਹ ਬਾਕੀ ਸਰ, ਇਹ ਪਤਾ ਲੱਗੂ, ਗੱਡੀ ਲੌਕ ਹੈ। ਜਿਹੜੇ ਭਾਈ ਸਾਹਿਬ ਆ, ਉਹ ਕਹਿੰਦੇ ਵੀ ਮੈਂ ਇਕੱਲਾ ਸੀਗਾ, ਉਹ ਬਾਹਰ ਆ ਗਏ। ਵੀ ਉਮੀਦ ਆ ਵੀ ਉਹ ਇਕੱਲੇ ਸੀਗੇ, ਜਾਨੀ ਨੁਕਸਾਨ ਨਹੀਂ ਹੋਇਆ।
ਕੁਝ ਪਤਾ ਲੱਗਾ ਕਾਰਨ ਕਿਵੇਂ ਡਿੱਗੀ ਹੈ ਗੱਡੀ?
ਕਾਰਨ ਤਾਂ ਉਹ ਭਾਈ ਸਾਹਿਬ ਕਹਿ ਰਹੇ ਵੀ ਮੂਹਰੇ ਜਦੋਂ ਵੀ ਮੈਂ ਨਹਿਰ ਦੇ ਉੱਤੇ ਚੜ੍ਹ ਰਿਹਾ ਸੀ, ਮੂਹਰੇ ਪਸ਼ੂ ਆ ਗਏ ਸੀ, ਤਾਂ ਕਰਕੇ ਪਤਾ ਹੀ ਨਹੀਂ ਲੱਗਿਆ ਨਹਿਰ ਦਾ, ਨਹਿਰ ਦੇ ਵਿੱਚ ਗੱਡੀ ਡਿੱਗੀ।
ਕੀ ਕਹਿਣਾ ਚਾਹੁੰਦੇ ਹੋ ਗੁਰੂ ਸਾਹਿਬ, ਕਿਵੇਂ ਹਾਦਸਾ ਹੋਇਆ ਹੈ, ਕਿੱਥੇ ਹੋਇਆ?
ਸਰ, ਮੈਂ ਨੌਜਵਾਨ ਵੈਲਫੇਅਰ ਸੋਸਾਇਟੀ ਦਾ ਵਲੰਟੀਅਰ ਹਾਂ ਜੀ, ਮੇਰਾ ਨਾਮ ਯਾਮਦਰ ਗੰਗ ਹੈ। ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਸੱਤ ਦੋ ਚਾਰ ਛੇ ਹਜ਼ਾਰ ਸੱਤ ਤੇ ਸੂਚਨਾ ਮਿਲੀ ਸੀ ਕਿ ਅੱਜ ਫਿਰ ਇੱਕ ਨੈਸ਼ਨਲ ਕਲੋਨੀ ਦੇ ਕੋਲੇ ਇੱਕ ਗੱਡੀ ਨਹਿਰ ਦੇ ਵਿੱਚ ਤਰਦੀ ਹੋਈ ਆ ਰਹੀ ਹੈ। ਤਾਂ ਸਾਡੀਆਂ ਫੌਰਨ ਤਿੰਨ ਐਂਬੂਲੈਂਸ ਟੀਮਾਂ ਤੇ ਪੰਦਰਾਂ ਵਲੰਟੀਅਰ ਮੌਕੇ ਤੇ ਪਹੁੰਚੇ ਰੱਸੇ ਵਗੈਰਾ ਲੈ ਕੇ। ਤਾਂ ਇੱਕ ਬੰਦਾ ਸਾਡੇ ਆਉਣ ਤੋਂ ਪਹਿਲਾਂ ਜੋ ਕੱਢ ਲਿਆ ਗਿਆ ਸੀ। ਗੱਡੀ ਦੇ ਵਿੱਚ ਇੱਕੋ ਹੀ ਸਵਾਰ ਸੀ, ਜੋ ਟੋਇਟਾ ਦੇ ਵਿੱਚ ਕੰਮ ਕਰਦਾ ਹੈ, ਤੋ ਜੋ ਕਿ ਬੰਦਾ ਸਹੀ ਹੈ, ਹੋਰ ਕੋਈ ਇਸ ਵਿੱਚ ਬੰਦਾ ਨਹੀਂ ਹੈ। ਗੱਡੀ ਵਾਲੇ ਦੇ ਵਿੱਚ ਹੈ ਤਾਂ ਹਾਈਡਰੇ ਨੂੰ ਅਸੀਂ ਸੂਚਿਤ ਕਰ ਦਿੱਤਾ ਸੀ। ਪੁਲਿਸ ਮੌਕੇ ਤੇ ਹੈ, ਥਰਮਲ ਥਾਣੇ ਦੀ ਪੀਸੀਆਰ ਮੌਕੇ ਤੇ ਹੈ ਤੇ ਬਾਕੀ ਹਾਈਡਰਾ ਆ ਗਿਆ ਜੀ, ਗੱਡੀ ਕੱਢੀ ਜਾ ਰਹੀ ਹੈ ਜੀ।
ਕਾਰਨ ਕਿਵੇਂ ਕਿਵੇਂ ਡਿੱਗੀ, ਕਿਵੇਂ ਆ?
ਕਾਰਨ ਸਰ, ਉਹ ਬੰਦੇ ਦੇ ਦੱਸਣ ਮੁਤਾਬਕ ਕਿ ਇੱਕੋ ਦਮ ਅੱਗੇ ਢੱਠਾ ਆ ਗਿਆ ਸੀ ਜਾਂ ਕੋਈ ਜਾਨਵਰ ਆ ਗਿਆ, ਉਹ ਤੋਂ ਅਨਬੈਲੈਂਸ ਹੋ ਕੇ ਉਹ ਵਿੱਚ ਡਿੱਗਿਆ ਤੇ ਕਾਫੀ ਦੂਰ ਤੱਕ ਗੱਡੀ ਤਰਦੀ ਹੋਈ ਆ ਰਹੀ ਸੀ।
ਸੱਟਾਂ ਸੁੱਟਾਂ ਲੱਗੀਆਂ?
ਨਹੀਂ, ਬੱਚਤ ਰਹਿ ਗਈ ਬੰਦੇ ਦੀ ਜੀ। ਫਟਾਫਟ ਉਹਨੂੰ ਕੱਢ ਲਿਆ ਗਿਆ ਸੀਗਾ ਤੇ ਕੁਝ ਉਹ ਆਪਣੇ ਆਪ ਬਾਹਰ ਆ ਗਿਆ ਤੇ ਉਸ ਤੋਂ ਬਾਅਦ ਸਾਡੀਆਂ ਤਿੰਨ ਐਂਬੂਲੈਂਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ। ਸਾਨੂੰ ਇਹ ਸੀ ਕਿ ਬੰਦੇ ਜ਼ਿਆਦਾ ਹੋ ਸਕਦੇ ਆ।
ਗੱਡੀ ਕਿਹੜੀ ਗੱਡੀ ਕਿਹੜੀ ਹੈ?
ਗੱਡੀ ਸਰ ਮਰੂਤੀ ਦੀ ਸਲੈਰੀਓ ਦੱਸੀ ਜਾ ਰਹੀ ਹੈ।
ਵੀਰ ਜੀ, ਨਾਮ ਤੇ ਕਿਹੜੀ ਪੀਸੀਆਰ ਹੈ ਤੁਹਾਡੀ?
ਵੈਕਟਰ ਚਾਰ ਹੈ ਜੀ, ਏਐਸ ਰੇਸ਼ਮ ਸਿੰਘ, ਏਐਸ ਲਖਵੀਰ ਸਿੰਘ।
ਹੂੰ ਹੂੰ ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ, ਸਾਨੂੰ ਫੋਨ ਆਇਆ ਜੀ ਵੀ ਐਂ ਕਰਕੇ ਸਰਹੰਦ ਨਹਿਰ 'ਚ ਇੱਕ ਕਾਰ ਡਿੱਗ ਗਈ ਹੈ ਤੇ ਅਸੀਂ ਵੀ ਮੌਕੇ ਤੇ ਪਹੁੰਚੇ ਜੀ, ਐਸਐਚਓ ਸਾਹਿਬ ਵੀ ਮੌਕੇ ਤੇ ਪਹੁੰਚੇ, ਹੋਰ ਐਨਜੀਓ ਮੁਲਾਜ਼ਮ ਤੇ ਪਬਲਿਕ ਖੜੀ ਸੀ, ਜਿਨ੍ਹਾਂ ਨੇ ਮੁੰਡਾ ਤਾਂ ਬਾਹਰ ਆ ਗਿਆ ਜੀ, ਸੰਦੀਪ ਕੁਮਾਰ ਨਾਮ ਦਾ ਹੈਗਾ, ਆਦਰਸ਼ ਨਗਰ ਜਿਹਦੀ ਰਿਹਾਇਸ਼ ਹੈ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਹੈਡਰੇ ਮੰਗਾਇਆ ਜੀ, ਗੱਡੀ ਨੂੰ ਬਾਹਰ ਕੱਢਿਆ ਗਿਆ ਜੀ।
ਹੂੰ ਹੂੰ ਕੀ ਲੱਗਦਾ ਨਹੀਂ ਇੱਥੇ ਨਹਿਰ ਜਿਹੜੀ ਪੱਕ- ਅ, ਪੱਕੀ ਹੋਣ ਤੋਂ ਬਾਅਦ ਵਾਰੀ-ਵਾਰੀ ਹਾਦਸੇ ਹੁੰਦੇ ਨੇ, ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈਗਾ, ਤੁਹਾਡੀ ਵੀ ਡਿਊਟੀ।
ਤੇ ਪ੍ਰਸ਼ਾਸਨ ਬਹੁਤ ਧਿਆਨ ਦੇ ਰਿਹਾ ਜੀ, ਫੋਰਸ ਮੌਕੇ ਤੇ ਪਹੁੰਚੀ ਹੈ ਜੀ।
ਹੂੰ ਨਹੀਂ, ਤੁਸੀਂ ਤਾਂ ਮੌਕੇ ਤੇ ਪਹੁੰਚੇ, ਇੱਥੇ ਡਿਵਾਈਡਰ ਲੱਗਣੇ ਚਾਹੀਦੇ ਨੇਗੇ ਤਾਂ ਕਿ ਕੋਈ ਜਾਨੀ ਨੁਕਸਾਨ ਨਾ ਹੋ।
ਹਾਂਜੀ, ਉਹ ਤਾਂ ਲੋਕਾਂ ਦੀ ਮੰਗ ਹੈ ਜੀ, ਉਹਨਾਂ ਮੁਤਾਬਕ ਹੋਣਾ ਚਾਹੀਦਾ।
ਹੋਣਾ ਚਾਹੀਦਾ।
ਲੋਕ ਜਿਵੇਂ ਲੋਕ ਕਹਿ ਰਹੇ ਆ ਜਿਵੇਂ।
ਅੱਛਾ, ਆਪਣੀ ਕਿਹੜੀ ਕਿ- ਕਿਹੜੀ ਟੀਮ ਆਈ ਹੈ ਤੇ ਮੌਕੇ ਤੇ ਜਦੋਂ ਗੱਲ?
ਪ੍ਰਸ਼ਾਸਨ ਆ ਗਿਆ ਜੀ, ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਜੀ, ਐਨਜੀਓ ਜਿੰਨੀਆਂ ਸਹਾਰਾ ਵਾਲੇ ਪਹੁੰਚੇ ਜੀ, ਐਂਬੂਲੈਂਸ ਜਿੰਨੀਆਂ ਗੱਡੀਆਂ ਉਹ ਪਹੁੰਚੀਆਂ ਜੀ ਤੇ ਹੋਰ ਪਬਲਿਕ ਜਿਹੜੀ ਮਤਲਬ ਨੈਸ਼ਨਲ ਕਲੋਨੀ ਦੇ ਪਹੁੰਚੇ ਜੀ, ਮੋਹਤਬਰ ਪਹੁੰਚੇ ਜੀ।
ਹੂੰ ਹੂੰ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਹੂੰ ਕਾਰਨ ਕੀ ਦੱਸਿਆ ਜਾ ਰਿਹਾ?
ਐਮਐਸਸੀ ਕਾਰ ਤੇ ਇਹਨਾਂ ਦੱਸਿਆ ਗਿਆ ਜੀ, ਇਹਨਾਂ ਵੱਲੋਂ ਕੋਈ ਅਵਾਰਾ ਪਸ਼ੂ ਆਇਆ, ਇਹਨਾਂ ਦੇ ਦੱਸਣ ਮੁਤਾਬਕ ਜਿੰਨਾ ਮੁੰਡਿਆਂ ਨੇ ਕੱਢਿਆ ਕੋਲੇ ਮੌਕੇ ਤੇ ਸੀ ਵੀ।
ਸੰਤੁਲਨ ਸੰਤੁਲਨ ਵਿਗੜਿਆ ਗੱਡੀ ਦਾ?
ਇਹਦਾ ਉਹ ਸੰਦੀਪ ਸਿੰਘ ਨੂੰ ਪਤਾ ਕਰਦੇ ਪਤਾ ਲੱਗੂ।
ਠੀਕ ਹੈ ਜੀ, thank you.